ਮੈਂ ਇੱਕੋ ਇੱਕ ਗੱਲ ਕਹਿਣਾ ਚਾਹਣਾ, ਪੰਜਾਬ ਪਿਛਲੇ ਦਸ ਸਾਲਾਂ 'ਚ ਬਹੁਤ ਪਿੱਛੇ ਚਲੇ ਗਿਆ। ਹੱਥ ਜੋੜ ਕੇ ਬੇਨਤੀ ਹੈ ਪੰਜਾਬ ਦੀ ਜਨਤਾ ਨੂੰ, ਬਚਾ ਲਓ ਪੰਜਾਬ ਨੂੰ, ਤੁਸੀਂ ਬਚਾ ਸਕਦੇ ਹੋ। ਤੁਹਾਨੂੰ ਪਤਾ ਹੈ ਕਿਹੜੀ ਪਾਰਟੀ ਬਚਾ ਸਕਦੀ ਹੈ। ਅੱਖਾਂ ਮੀਚ ਕੇ ਉਸ ਪਾਰਟੀ ਦੇ ਮਗਰ ਲੱਗ ਜਾਓ। ਖੇਤਰੀ ਪਾਰਟੀ ਇਕੱਲੀ ਇੱਕੋ ਹੀ ਹੈ।
ਪੰਜਾਬ ਦੇ ਰਾਖੇ ਜੋ ਸਾਡੀ ਮਾਂ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਸ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅੱਜ ਸਾਡੇ ਗ੍ਰਹਿ ਨਿਵਾਸ ਸਥਾਨ ਤੇ ਆਏ ਸੀ। ਤਾਂ ਸਭ ਤੋਂ ਪਹਿਲਾਂ ਸਾਰੇ ਵਾਲਮੀਕਨ ਸਮਾਜ ਔਰ ਸਾਰੇ ਵੱਖੋ ਵੱਖ ਸਮਾਜ ਦੇ ਜਿਹੜੇ ਲੋਕ ਹੈ, ਸਤਿਕਾਰਯੋਗ ਮੇਰੀਆਂ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ, ਉਹਨਾਂ ਨੇ ਬੜੀ ਗਮਰ ਗਰਮ ਜੋਸ਼ੀ ਨਾਲ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਸ਼੍ਰੋਮਣੀ ਅਕਾਲੀ ਦਲ ਦਾ ਸਵਾਗਤ ਕੀਤਾ ਵਾ ਔਰ ਅੱਜ ਬੜਾ ਵਧੀਆ ਮਹਿਸੂਸ ਹੋ ਰਿਹਾ ਵਾ।
ਉੱਪਰ ਕਰ ਲਓ ਮਾੜਾ ਜਿਹਾ। ਥੱਲੇ ਰੱਖੋ ਵੀਰੇ ਜੀ। ਇਹ ਕਹਿੰਦਾ ਥੱਲੇ ਰੱਖੋ, ਇਹ ਕਹਿੰਦਾ ਉੱਪਰ ਕਰੋ। ਯਾਰ ਇੱਧਰ ਦੇਖੋ, ਪੰਜ ਰੁਪਿਆ ਲਾ।
ਮੈਂ ਆਪਣੇ ਘਰ ਵਾਪਸੀ ਕੀਤੀ ਆ ਔਰ ਸਾਰਿਆਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਮੈਂ ਕਿ ਜਿਹੜਾ ਆਪਣਾ ਘਰ ਆਪਣਾ ਹੀ ਹੁੰਦਾ।
ਬੰਟੀ ਲਾਈ ਜਾਂਦਾ ਖੜਾ ਰੱਖ ਆ ਦੇ
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ
ਐਂਗਲ ਬਣਿਆ ਨਹੀਂ ਹੋਇਆ ਤਾਂ
ਵਾਪਸੀ ਕਰਕੇ ਘਰ ਵਾਪਸੀ ਜਿੱਥੇ ਫਖਰ ਮਹਿਸੂਸ ਹੋ ਰਿਹਾ ਵਾ, ਉੱਥੇ ਮੈਂ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਔਰ ਖਾਸ ਕਰਕੇ ਜੋ ਲੁਧਿਆਣੇ ਦੇ ਸਾਡੇ ਬਾਬਾ ਬੋਹੜ ਹੈ ਬਾਬਾ ਅਜੀਤ ਸਿੰਘ ਜੀ, ਜੋ ਹਰ ਵੇਲੇ ਆਪਣਾ ਆਸ਼ੀਰਵਾਦ ਦੇ ਕੇ ਰੱਖਦੇ ਆ, ਸਰਦਾਰ ਹੀਰਾ ਸਿੰਘ ਗਾਵੜੀਆ ਸਾਹਿਬ, ਅਵਤਾਰ ਸਿੰਘ ਘੁੰਮਣ ਸਾਹਿਬ, ਡਾਕਟਰ ਦਲਜੀਤ ਚੀਮਾ ਸਾਹਿਬ, ਰਣਜੀਤ ਸਿੰਘ ਢਿੱਲੋਂ ਸਾਹਿਬ, ਤਮਾਮ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ Leadership ਨੇ ਆ ਕੇ ਅੱਜ ਉਹ ਮਾਣ ਵਧਾਇਆ ਵਾ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਬੰਟੀ ਨੂੰ ਫੜਾ ਦੋ ਲੋਗੋ। ਕੋਈ ਨਹੀਂ, ਕਹਿ ਦੋ ਨੂੰ। ਪੂਰੀ ਟੀਮ ਲੈ ਕੇ ਸ਼ਾਮਲ ਹੋਏ ਨੇ।
ਜਿਹੜੀ ਪੂਰੀ ਦੀ ਪੂਰੀ ਟੀਮ ਹੈ, ਜਿਹੜੀ ਤੁਸੀਂ ਦੇਖਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਰੇ ਵੀਰ ਜਿਹੜੇ ਆ ਲੁਧਿਆਣੇ ਦੇ ਇੱਥੇ ਖੜੇ ਸੀ ਔਰ ਲਗਭਗ ਪੰਜਾਬ ਦੀ ਵੀ ਜਿਹੜੀ ਸਾਡੀ ਟੀਮ ਹੈ, ਉਹਨਾਂ ਦੀ ਸਾਰਿਆਂ ਦੀ ਜਿਹੜੀ ਸਹਿਮਤੀ ਲਿੱਤੀ ਗਈ ਹੈ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਜੋ ਕਿ ਸਹੀ ਮਾਇਨੇ ਅੱਜ ਭਾਵੇਂ ਪਿੰਡਾਂ 'ਚ ਆ, ਭਾਵੇਂ ਸ਼ਹਿਰਾਂ ਦੇ ਵਿੱਚ ਹੈ, ਘਰ ਘਰ ਦੇ ਵਿੱਚ ਜਿਹੜੀ ਆਵਾਜ਼ ਉੱਠ ਰਹੀ ਆ, ਉਹ ਅਰੀਅਨ ਜੋ ਰਾਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਜੋ ਦੇਣ ਹੈ ਪੰਜਾਬ ਨੂੰ, ਉਹ ਅੱਜ ਤੱਕ ਬਹੁਤ ਸਾਰੇ ਮੁੱਖ ਮੰਤਰੀ ਆਏ, ਸਿਰਫ ਗੱਲਾਂ ਦਾ ਉਹਨਾਂ ਨੇ ਕੜਾਹ ਪਕਾਇਆ ਵਾ।
ਧੋ ਲੈਣਾ ਨੂੰ ਮਾੜਾ ਘਰ ਦੇ ਕੋਲ, ਘਰ ਦੇ ਕੋਲ। ਉੱਧਰ ਜਾਈ ਲੋਗੋ ਚੱਕ ਡਿੰਗੇ। ਓਏ ਰੁਕ ਜਾ ਯਾਰ, ਠੀਕ ਹੈ ਲੋਗੋ ਚੱਕ।
ਔਰ ਅੱਜ ਵੀ ਤੁਸੀਂ ਦੇਖ ਰਹੇ ਆ ਕਿ ਦਿਨ ਰਾਤ ਜਿਹੜੇ ਆ, ਭਾਵੇਂ ਕੋਈ ਵੀ ਪਾਰਟੀਆਂ ਵਾ, ਆਪਣੇ ਆਪਣੇ ਤੌਰ ਤੇ ਉਹਨਾਂ ਨੇ ਜੋ ਕਹਿਣੀ ਔਰ ਕਥਨੀ 'ਚ ਉਹਨਾਂ ਦਾ ਫਰਕ ਦੇਖਿਆ ਗਿਆ। ਤੁਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਜਦੋਂ ਪੰਜਾਬ ਦੇ ਵਿੱਚ ਆਉਣਾ ਸੀ ਤਾਂ ਉਹਨਾਂ ਦੇ ਸਭ ਤੋਂ ਵੱਡੇ ਸਤਿਕਾਰਯੋਗ ਕੇਜਰੀਵਾਲ ਸਾਹਿਬ, ਅਰਵਿੰਦ ਕੇਜਰੀਵਾਲ ਸਾਹਿਬ ਜੋ ਕਨਵੀਨਰ ਨੇ, ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦਾ ਸਰਕਾਰ ਬਣਦੇ ਸਾਰ ਹੀ ਪੰਜਾਬ ਦਾ ਐਸਸੀ ਡਿਪਟੀ ਸੀਐਮ ਬਣਾਵਾਂਗੇ, ਕਿਤੇ ਨਹੀਂ ਬਣਾਇਆ। ਵੀਆਈਪੀ ਕਲਚਰ ਖਤਮ ਕਰਾਂਗੇ, ਕਿਤੇ ਨਹੀਂ ਕਰਿਆ। ਸਾਡਾ ਸਫਾਈ ਸੇਵਕ ਸੀਵਰਮੈਨ, ਮਾਲੀ ਬੇਲਦਾਰ, ਜਿਹੜੇ ਕਿ ਕਾਰਪੋਰੇਸ਼ਨ ਦੇ ਵਿੱਚ ਹੀ ਜਿਨ੍ਹਾਂ ਦੀ ਓਵਰੇਜ ਹੋਈ ਆ, ਉਹ ਕਿਸੇ ਨੂੰ ਪੱਕਾ ਨਹੀਂ ਕਰਿਆ, ਉਹ ਇੱਥੇ ਹੀ ਆਪਣਾ ਹੋਇਆ। ਇਸ ਕਰਕੇ ਮੈਂ ਸਮਝਦਾ ਕਿ ਕਿਤੇ ਸਾਡਾ ਖਾਸ ਕਰਕੇ ਭਾਈਚਾਰੇ ਨਾਲ ਜੋ ਵਿਤਕਰਾ ਕੀਤਾ ਗਿਆ ਵਾ, ਉਹ ਉਹਦੇ ਨਾਲ ਮੈਂ ਸਮਝਦਾ ਕਿ ਇਹ ਉਹ ਸਮਾਜ ਆ, ਦਲਿਤ ਸਮਾਜ, ਜਿਹੜਾ ਸਰਕਾਰ ਬਣਾ ਸਕਦਾ ਤਾਂ ਸਰਕਾਰ ਗਿਰਾ ਵੀ ਸਕਦਾ।
ਬਾਈ ਇਲੈਕਸ਼ਨ 'ਚ ਡਟ ਕੇ ਤੁਸੀਂ ਕੰਮ ਕਰੋਗੇ?
ਤਾਂ ਬਾਈ ਇਲੈਕਸ਼ਨ ਦੇ ਵਿੱਚ ਸਰਦਾਰ ਉਪਕਾਰ ਸਿੰਘ ਘੁੰਮਣ ਸਾਹਿਬ ਜੋ ਮਿਲਨ ਸਰ ਉਪਕਾਰ ਸਿੰਘ ਘੁੰਮਣ ਸਾਹਿਬ ਜੋ ਮਿਲਣ ਵਰਤਣ ਵਾਲੇ ਸਾਡੇ ਕੈਂਡੀਡੇਟ ਆ, ਉਹਨਾਂ ਦਾ ਅਸੀਂ ਪੂਰਾ ਸਮਰਥਨ ਕਰਾਂਗੇ ਔਰ ਉਹਨਾਂ ਨੂੰ ਜਿਤਾਵਾਂਗੇ। ਔਰ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਮਿਸ਼ਨ ਆ ਦੋ ਹਜ਼ਾਰ ਸਤਾਈ ਆ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਬਣਾਵਾਂਗੇ, ਤਾਂ ਜੋ ਪੰਜਾਬ ਦੇ ਪਾਣੀਆਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਗਰੀਬਾਂ ਦੀ ਔਰ ਖਾਸ ਕਰਕੇ ਜਿਹੜੇ ਮੁਲਾਜ਼ਮ ਹੈ, ਜਿਹੜੇ ਅੱਜ ਦੁਖੀ ਹੋ ਚੁੱਕੇ ਆ, ਉਹਨਾਂ ਦੇ ਸਾਰਾ ਸਮਰਥਨ ਲੈ ਕੇ ਪੰਜਾਬ ਦੀ ਸਰਕਾਰ ਬਣੇਗੀ। ਬਹੁਤ ਬਹੁਤ ਧੰਨਵਾਦ।
ਇਹਦੇ ਵਿੱਚ ਇਹਦੇ ਵਿੱਚ ਇੱਕ ਗੱਲ ਮੈਂ ਜ਼ਰੂਰੀ ਕਹਿਣੀ ਚਾਹਾਂਗਾ ਅਕਾਲੀ ਦਲ ਦਾ
ਜੈ ਵਾਲਮੀਕੀ, ਜੈ ਹਾਂਜੀ।
ਆਇਓ ਆਇਓ, ਤੁਸੀਂ ਆਓ ਬਾਬਾ ਜੀ, ਆਇਓ।
ਵੀ।
ਪਿੱਛੇ ਹਟ ਇੰਗੇ
ਆਉਣ ਵਾਲੇ ਕੱਲ੍ਹ 'ਚ
ਬਾਪੂ ਜੀ, ਅੱਗੇ ਆ ਜਾਓ।
ਇੰਗੇ ਪਿੱਛੇ ਆ ਜਾ।
ਨਰੇਸ਼ ਧੁੰਗਾਨ ਵੀ ਇੱਕ ਅੰਗ ਹੋਵੇਗਾ ਉਸ ਸਰਕਾਰ ਦਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨਾਲ
ਕਿਆ ਬਾਤ!
ਇੰਗੇ ਪਿੱਛੇ ਥੋੜਾ
ਦੋਸਤੀ ਬਣਦੇ ਆ, ਉਹਨਾਂ ਨੇ
ਫੇਰ ਬਾਪੂ।
ਇੰਗੇ।
ਗਲਵੱਕੜੀ ਚ ਲੈ ਕੇ ਕੱਲ੍ਹ ਵੀ ਸਾਡਾ ਪ੍ਰੋਗਰਾਮ ਹੋਇਆ ਅੱਜ ਸਟੇਜ ਤੇ ਆਮ ਪਬਲਿਕ ਦੇ ਸਾਹਮਣੇ ਉਹਨਾਂ ਨੇ ਐਲਾਨ ਕੀਤਾ ਕਿ ਇਹ ਮੇਰਾ ਰਾਈਟ ਹੈ।
ਧੰਨਵਾਦ ਜੀ।
ਪਰਮਾਤਮਾ ਕਰੇਗਾ, ਉਹ ਦਿਨ ਦੂਰ ਨਹੀਂ ਜਦੋਂ ਆਪਾਂ ਇਹ ਜਿਹੜੀ ਜੋੜੀ ਆ ਉਹਨੂੰ ਵੇਖਾਂਗੇ।
ਹਾਂ।
ਇੱਕ ਪਾਸੇ ਵਿਕਾਸ ਦਾ ਮਸੀਹਾ, ਇੱਕ ਪਾਸੇ मजबूत इरादे होते हैं जिनके, समंदर की लहरें भी उनको रास्ते छोड़ देती हैं। ਨਰੇਸ਼ ਧੁੰਗਾਨ ਮਜ਼ਬੂਤ ਇਰਾਦੇ ਵਾਲਾ ਇਨਸਾਨ ਜਿਹੜਾ ਆਪਣੀ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹਨੂੰ ਠੋਕਰ ਮਾਰਨੀ ਸੀ, ਉਹਨੂੰ ਵੀ ਠੋਕਰ ਮਾਰਤੀ, ਕਾਂਗਰਸ ਨੂੰ ਵੀ ਠੋਕਰ ਮਾਰਤੀ। ਪਰ ਜਿਹੜੀ ਗੱਲ ਉਹਨੇ ਹੁਣੇ ਕਹੀ ਆ ਕਿ ਜੋ ਅਕਾਲੀ ਦਲ ਦਾ ਰਾਜ ਸੀ, ਜਿਹਦੇ ਵਿੱਚ ਸਾਰਿਆਂ ਨੂੰ ਗਲਵੱਕੜੀ ਚ ਲੈ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਿਆਰ ਦਿੱਤਾ, ਉਹ ਆਉਣ ਵਾਲੇ ਕੱਲ੍ਹ ਵਿੱਚ ਫਿਰ ਉਹ ਦਿਨ ਜਿਹੜੇ ਆ ਦੁਬਾਰਾ ਆਉਣ ਵਾਲੇ ਆ। ਭਾਰਤੀ ਵਾਲਮੀਕੀ ਧਾਰੀ ਸਮਾਜ ਜਿਸ ਤਰ੍ਹਾਂ ਪਹਿਲੇ ਇੱਕ ਅੰਗ ਬਣ ਕੇ ਨਾਲ ਤੁਰਿਆ ਸੀ, ਆਉਣ ਵਾਲੇ ਕੱਲ੍ਹ ਵਿੱਚ ਵੱਡੀ ਸ਼ਕਤੀ ਲੈ ਕੇ ਆਉਣ ਵਾਲੇ।